ਅੱਜ ਮੈਂ ਗੱਲਬਾਤ ਕਰਨੀ ਚਾਹਾਂਗਾ ਦਸਮ ਗ੍ਰੰਥ ਦੇ ਸੰਬੰਧ ਵਿੱਚ, ਬਚਿੱਤਰ ਨਾਟਕ ਗ੍ਰੰਥ ਦੇ ਸੰਬੰਧ ਵਿੱਚ। ਔਰ ਗੱਲ ਇਸ ਨੁਕਤੇ ਨਿਗਾਹ ਤੋਂ, ਇਸ ਐਂਗਲ ਤੋਂ ਕਰਨਾ ਚਾਹਾਂਗਾ ਵੀ ਉਹਦੇ ਅੰਦਰ ਜਿਹੜੇ ਬੋਲ ਲਿਖੇ ਨੇ, ਉਹਨਾਂ ਦਾ ਪੜ੍ਹਨ ਵਾਲੇ ਤੇ ਸੁਣਨ ਵਾਲੇ ਮਨਾਂ ਦੇ ਉੱਤੇ ਅਸਰ ਕਿੰਨਾ ਹੋ ਸਕਦਾ ਹੈ ਤੇ ਕਿਵੇਂ ਹੁੰਦਾ ਹੈ। ਉਹਨਾਂ ਦੀ ਗੱਲ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਾਂ ਗੱਲ ਨੂੰ ਪਿਛੋਕੜ ਤੋਂ ਆਰੰਭ ਕਰਦੇ ਹਾਂ। ਬੋਲ ਇੱਕ ਉਹ ਜ਼ਰੀਆ ਹੈ ਜੋ ਤੁਹਾਡੇ ਅੰਦਰ ਦੀ ਹਾਲਾਤ ਨੂੰ ਬਾਹਰ ਪ੍ਰਗਟ ਕਰਦੇ ਨੇ। ਅਗਰ ਤੁਸੀਂ ਕਿਸੇ ਬੰਦੇ ਨੂੰ ਪੜ੍ਹਨਾ ਹੋਵੇ ਨਾ, ਤੇ ਉਹਦੇ ਬਨਾਵਟੀ ਬੋਲਾਂ ਨੂੰ ਨਾ ਸੁਣ ਕੇ, ਕਿਧਰੇ ਸਭਾ ਵਿੱਚ ਬੈਠਾ ਹੋਵੇ, ਉੱਥੇ ਬੋਲ ਬਨਾਵਟੀ ਬੋਲ ਸਕਦਾ ਹੈ, ਪਰ ਉਹਦੇ ਨਾਲ ਰਹਿ ਕੇ, ਕਲੋਜ਼ ਹੋ ਕੇ ਉਹਦੇ ਅਸਲੀ ਬੋਲਾਂ ਵੱਲ ਧਿਆਨ ਦਿਓ, ਉਹਦਾ ਸਾਰਾ ਅੰਦਰ ਉਘੜ ਕੇ ਬਾਹਰ ਆ ਜਾਏਗਾ। ਕਿਉਂਕਿ ਗੁਰਬਾਣੀ ਦਾ ਇੱਕ ਵਾਕ ਹੈ, "ਜੋ ਜੀਅ ਹੋਏ ਸੋ ਉਗਵੇ ਮੂੰਹ ਕਾ ਕਹਿਆ ਵਾਉ।" ਵਾਉ ਮਾਅਨੇ ਵਾਕ, ਮੂੰਹ ਦੇ ਵਾਕਾਂ ਰਾਹੀਂ ਉਹਦਾ ਅੰਦਰ ਉਘੜ ਕੇ ਬਾਹਰ ਆ ਜਾਂਦਾ ਹੈ। ਇੱਕ ਜ਼ਰੀਆ ਹੈ ਤੁਹਾਡੇ ਅੰਦਰ ਨੂੰ ਪ੍ਰਗਟ ਕਰਨ ਵਾਸਤੇ ਜਿਹੜੇ ਤੁਹਾਡੀ ਜ਼ੁਬਾਨ ਤੋਂ ਬੋਲ ਨਿਕਲਦੇ ਨੇ। ਹੈ ਤੇ ਬੋਲ, ਕਿਸੇ ਬੰਦੇ ਨੂੰ ਇਹ ਕਹਿ ਦਈਏ ਵੀ ਤੁਸੀਂ ਬਹੁਤ ਸਿਆਣੇ ਹੋ, ਖੁਸ਼ ਹੁੰਦਾ ਹੈ। ਚਾਰ ਸੱਜਣਾਂ ਦੇ ਅੰਦਰ ਬਹਿ ਕੇ ਕਹਿ ਦਈਏ ਵੀ ਤੁਸੀਂ ਬਹੁਤ ਕਮਲੇ ਹੋ, ਤੁਹਾਨੂੰ ਗੱਲ ਕਰਨ ਦੀ ਅਕਲ ਨਹੀਂ। ਰਿਸ਼ਤੇਦਾਰਾਂ ਵਿੱਚ ਬੈਠੇ ਹੋਵੋ, ਕਿਸੇ ਸਭਾ ਸੁਸਾਇਟੀ ਵਿੱਚ ਬੈਠੇ ਹੋਵੋ, ਹੈ ਤੇ ਬੋਲ, ਕਹਿ ਦਈਏ ਤੁਸੀਂ ਬੜੇ ਕਮਲੇ ਹੋ, ਬੋਲ ਵੀ ਉਹਨੂੰ ਚੀਰ ਕੇ ਲੈ ਜਾਣਗੇ, ਭਾਲੇ ਦੀ ਤਰ੍ਹਾਂ ਜ਼ਖਮੀ ਕਰਕੇ ਚਲੇ ਜਾਣਗੇ, ਚੰਗੇ ਨਹੀਂ ਲੱਗਣਗੇ। ਕਿਸੇ ਨੂੰ ਕਹਿ ਦਈਏ ਤੁਸੀਂ ਬਹੁਤ ਸੋਹਣੇ ਹੋ, ਉਹਨੂੰ ਚੰਗਾ ਲੱਗਦਾ ਹੈ। ਪਰ ਚਾਰ ਸੱਜਣਾਂ ਦੇ ਅੰਦਰ ਬਹਿ ਕੇ ਕਿਸੇ ਬੰਦੇ ਦਾ ਰੰਗ ਵੀ ਚੰਗਾ ਨਾ ਹੋਵੇ, ਨਕਸ਼ ਵੀ ਚੰਗੇ ਨਾ ਹੋਣ, ਤੇ ਫਿਰ ਵੀ ਕਹਿਣਾ ਉਚਿਤ ਨਹੀਂ, ਉੱਥੇ ਕਹਿ ਦਈਏ ਕਿ ਤੂੰ ਸੋਹਣਾ ਨਹੀਂ, ਉਹਨੂੰ ਤਾਂ ਵੀ ਚੰਗਾ ਨਹੀਂ ਲੱਗਦਾ। ਚਲੋ ਮੈਂ ਇੱਕ ਹੋਰ ਗੱਲ ਕਹਿਣਾ, ਤੁਸੀਂ ਕਿਸੇ ਬੰਦੇ ਦੇ ਕੱਪੜੇ ਪਾਏ ਵੇਖ ਕੇ ਉਹਨੂੰ ਕਹੋ ਵੀ ਤੂੰ ਕੱਪੜੇ ਬੜੇ ਵਧੀਆ ਪਾਏ ਨੇ, ਤੇਰੇ ਕੱਪੜਿਆਂ ਦੀ ਚੋਣ ਚੰਗੀ ਹੁੰਦੀ ਏ, ਤੇਰੇ ਸਪੈਕਸ ਦੀ ਚੋਣ ਚੰਗੀ ਹੁੰਦੀ ਏ, ਕਮੀਜ਼ ਦੇ ਨਾਲ ਤੇਰੀ ਪੱਗ ਦੀ ਚੋਣ ਚੰਗੀ ਹੁੰਦੀ ਏ, ਉਹਨੂੰ ਬੜਾ ਚੰਗਾ ਲੱਗਦਾ ਹੈ। ਤੇ ਚਾਰ ਸੱਜਣਾਂ ਵਿੱਚ ਖਲੋਤਿਆਂ ਉਹਨੂੰ ਕਹਿ ਦਈਏ ਵੀ ਤੈਨੂੰ ਕੱਪੜੇ ਪਾਉਣ ਦੀ ਅਕਲ ਨਹੀਂ ਆਈ, ਕਮੀਜ਼ ਦੇ ਨਾਲ ਪੱਗ ਮੈਚ ਨਹੀਂ ਕਰਦੀ, ਪੱਗ ਦੇ ਨਾਲ ਟਾਈ ਮੈਚ ਨਹੀਂ ਕਰਦੀ, ਵੀ ਕੱਪੜੇ ਪਾਉਣ ਦੀ ਅਕਲ ਨਹੀਂ ਆਈ, ਉਹਨੂੰ ਚੰਗਾ ਨਹੀਂ ਲੱਗੇਗਾ। ਹੋਰ ਮੈਂ ਗੱਲ ਕਰਾਂ, ਕਿਸੇ ਵਿਆਹ ਸ਼ਾਦੀ ਦੇ ਅੰਦਰ ਭੈਣਾਂ ਇਕੱਠੀਆਂ ਹੁੰਦੀਆਂ ਨੇ, ਧੀਆਂ ਭੈਣਾਂ ਬੱਚੇ ਇਕੱਠੇ ਹੁੰਦੇ ਨੇ। ਅਗਰ ਇੱਕ ਔਰਤ ਦੂਜੀ ਨੂੰ ਕਹਿ ਦੇਵੇ, "ਭੈਣੇ, ਸੂਟ ਕਿੱਥੋਂ ਲਿਆ ਹੈ? ਤੇਰਾ ਸੂਟ ਬੜਾ ਚੰਗਾ ਹੈ," ਉਹਨੂੰ ਖੁਸ਼ੀ ਮਿਲਦੀ ਹੈ। ਅਗਰ ਕਹਿ ਦਈਏ ਵੀ ਤੇਰਾ ਸੂਟ ਉੱਕਾ ਚੰਗਾ ਨਹੀਂ, ਨੱਕ ਜਿਹਾ ਚੜ੍ਹਾ ਕੇ, ਅਗਲੇ ਨੂੰ ਚੰਗਾ ਨਹੀਂ ਲੱਗਦਾ। ਹੈ ਤੇ ਬੋਲ, ਬੋਲ ਅਗਲੇ ਦੇ ਲਬਾਂ ਦੇ ਉੱਤੇ ਮੁਸਕਰਾਹਟ ਲਿਆਉਣ ਦਾ ਵੀ ਕੰਮ ਕਰਦੇ ਨੇ, ਅਗਲੇ ਦੇ ਮੱਥੇ ਦੇ ਉੱਤੇ ਤਿਊੜੀ ਲਿਆਉਣ ਦਾ ਕੰਮ ਵੀ ਕਰਦੇ ਨੇ। ਬੋਲ ਹੀ ਲੈ।
ਕਿਸੇ ਨੂੰ ਕਹਿ ਦਈਏ ਵੀ ਤੈਨੂੰ ਸਭਾ ਦੇ ਵਿੱਚ ਬੋਲਣ ਦੀ ਜਾਚ ਨਹੀਂ, ਤੇ ਕਿਸੇ ਨੂੰ ਇਹ ਕਹਿ ਦਈਏ ਵੀ ਬੋਲ ਤੇਰੇ ਬੜੇ ਚੰਗੇ ਸਨ, ਪਰ ਥੋੜ੍ਹਾ ਜਿਹਾ ਇਹਨਾਂ ਬੋਲਾਂ ਨੂੰ ਆਪਾਂ ਹੋਰ ਵਿਚਾਰ ਲਈਏ ਤੇ ਉਹਨੂੰ ਚੰਗਾ ਲੱਗੇਗਾ। ਬੋਲਾਂ ਦੇ ਅੰਦਰ ਬਹੁਤ ਗਹਿਰਾ ਡੂੰਘਾ ਅਸਰ ਹੁੰਦਾ ਹੈ, ਉਹ ਬੋਲ ਚੰਗੇ ਹੋਣ ਜਾਂ ਮਾੜੇ ਹੋਣ। ਮੈਂ ਇੱਕ ਦੋ ਨੁਕਤਾ ਕਹਿ ਕੇ ਫਿਰ ਉਧਰ ਨੂੰ ਆਵਾਂ, ਜੋ ਅਸਲ ਮੁੱਦਾ ਮੈਂ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ। ਆਰਮੀ ਆਫੀਸਰ ਜਿਹੜਾ ਹੁੰਦਾ ਹੈ, ਕਮਾਂਡਰ ਹੁੰਦਾ ਹੈ, ਉਹ ਜੰਗ ਦੇ ਵੇਲੇ ਉਹ ਕੀ ਕਰਦਾ ਹੈ? ਤਕਰੀਰ ਹੀ ਕਰਦਾ ਹੈ ਨਾ ਸਾਰਿਆਂ ਨੂੰ ਇਕੱਠਿਆਂ ਕਰਕੇ, ਤੇ ਤਕਰੀਰ ਦੇ ਅੰਦਰ ਬੜਾ ਜੋਸ਼ੀਲਾਪਨ ਹੁੰਦਾ ਹੈ, ਆਪਣੇ ਦੇਸ਼ ਦੀ ਇੱਜ਼ਤ ਦੇ ਪੱਖ ਵਿੱਚ ਬੋਲਿਆ ਜਾਂਦਾ ਹੈ। ਉਹਦੇ ਬੋਲ ਨੇ ਉਹ ਤੁਹਾਡੇ ਉੱਤੇ ਇੰਨਾ ਅਸਰ ਕਰਦੇ ਨੇ, ਤੁਸੀਂ ਮਰ ਮਿਟਣ ਵਾਸਤੇ ਤਿਆਰ ਹੋ ਜਾਂਦੇ ਨੇ। ਆਹ ਜਿਹੜਾ ਜੈਕਾਰਾ ਛੱਡੀਦਾ ਹੈ, ਬੋਲ ਹੀ ਨੇ ਨਾ, ਬੋਲੇ ਸੋ ਨਿਹਾਲ ਬੋਲ ਹੀ ਨੇ ਨਾ। ਪਰ ਜੰਗ ਦੇ ਵੇਲੇ ਜਦੋਂ ਜੈਕਾਰਾ ਛੱਡਿਆ ਜਾਂਦਾ ਹੈ ਤੇ ਬੰਦੇ ਦਾ ਜੋਸ਼ ਹੀ ਦੁੱਗਣਾ ਹੋ ਜਾਂਦਾ ਆਰਮੀ ਵਾਲਿਆਂ ਦਾ। ਖੈਰ, ਇਸ ਗੱਲ ਨੂੰ ਆਰਮੀ ਵਾਲੇ ਜਾਂ ਆਰਮੀ ਦੇ ਆਫੀਸਰ ਜਾਂ ਰੰਗਰੂਟ ਚੰਗੀ ਤਰ੍ਹਾਂ ਜਾਣ ਸਕਦੇ ਨੇ, ਸਿਪਾਹੀ ਚੰਗੀ ਤਰ੍ਹਾਂ ਜਾਣ ਸਕਦੇ ਨੇ। ਹੁਣ ਮੈਂ ਇੱਕ ਦੋ ਗੱਲ ਹੋਰ ਕਰ ਦਿਆਂ। ਮੂਵੀਆਂ ਦੇ ਅੰਦਰ ਵੇਖੋ, ਬੋਲ ਹੀ ਨੇ, ਜਿਹਨੂੰ ਆਪਾਂ ਕਹਿੰਦੇ ਹਾਂ ਡਾਇਲਾਗ ਬਾਜੀ, ਬੋਲ ਹੀ ਨੇ। ਉਹ ਬੋਲ ਸੁਣ ਕੇ ਤੁਸੀਂ ਹੱਸ ਵੀ ਪੈਂਦੇ ਹੋ, ਬੋਲ ਸੁਣ ਕੇ ਰੋ ਵੀ ਪੈਂਦੇ ਹੋ, ਬੋਲ ਸੁਣ ਕੇ ਜੋਸ਼ ਵਿੱਚ ਵੀ ਆ ਜਾਂਦੇ ਹੋ, ਦਇਆ ਵਿੱਚ ਵੀ ਆ ਜਾਂਦੇ ਹੋ, ਕ੍ਰੋਧ ਵਿੱਚ ਵੀ ਆ ਜਾਂਦੇ ਹੋ। ਪਰ ਉਹ ਐਕਟਿੰਗ ਕਰਨ ਵਾਲਾ ਐਕਟਰ ਬੋਲ ਕੀ ਰਿਹਾ, ਜ਼ੁਬਾਨ ਤੋਂ ਜੋ ਬੋਲ ਬੋਲ ਰਿਹਾ, ਉਹ ਤੁਹਾਡੇ ਤੇ ਅਸਰ ਕਰਦੇ ਨੇ। ਹੁਣ ਇਹਦੋਂ ਅੱਗੇ ਇੱਕ ਦੋ ਨੁਕਤਾ ਹੋਰ। ਅਗਰ ਤੁਸੀਂ ਕਿਸੇ ਦੇ ਲਗਾਤਾਰ ਨਿੰਦਕ ਦੇ ਕੋਲ ਬਹਿ ਕੇ ਨਿੰਦਾ ਵਾਲੇ ਬੋਲ ਸੁਣਦੇ ਰਹੋ, ਲਗਾਤਾਰ ਤੁਹਾਡਾ ਮਿੱਤਰ ਹੋਵੇ, ਰਿਸ਼ਤੇਦਾਰ ਹੋਵੇ, ਜਦੋਂ ਖਲੋਣਾ ਬਹਿਣਾ, ਕਿਸੇ ਦੀ ਮਿੱਟੀ ਕੁੱਟਣੀ ਹੈ, ਨਿੰਦਾ ਕਰਨੀ ਹੈ, ਆਪਣੇ ਆਪ ਨੂੰ ਵੀ ਲੰਮਾ ਸਮਾਂ ਬਚਾ ਨਹੀਂ ਪਾਓਗੇ। ਇੱਕ ਦਿਨ ਤੁਸੀਂ ਵੀ ਉਹਦੇ ਵਰਗੇ ਨਿੰਦਕ ਬਣ ਹੀ ਜਾਓਗੇ। ਅਗਰ ਹੰਕਾਰੀ ਮਿੱਤਰ ਦੇ ਨਾਲ ਰਹਿ ਕੇ ਹੰਕਾਰ ਦੇ ਬੋਲ ਸੁਣਦੇ ਰਹੋਗੇ ਤੇ ਕਦੇ ਨਾ ਕਦੇ ਉਹ ਹੰਕਾਰ ਦੇ ਬੋਲ ਬੋਲਣ ਦਾ ਤੌਰ ਤਰੀਕਾ, ਜੁਗਤ ਤੁਹਾਡੇ ਕੋਲ ਵੀ ਆ ਜਾਏਗਾ। ਤੁਸੀਂ ਵੀ ਉੱਦਾਂ ਦੇ ਬੋਲ ਬੋਲਣੇ ਸ਼ੁਰੂ ਕਰ ਦੋਗੇ। ਇਹ ਤੋਂ ਅੱਗੇ ਇੱਕ ਨੁਕਤਾ ਹੋਰ, ਜਿਹੜੇ ਨਾ ਗੁੱਸੇ ਵਾਲੇ ਬੋਲ, ਉਹ ਤੇ ਨਿਰੀ ਅੱਗ ਹੀ ਨੇ। ਇੱਕ ਬੰਦਾ ਸ਼ਾਂਤ ਬੈਠਾ ਹੈ, ਤੁਸੀਂ ਕ੍ਰੋਧ ਵਿੱਚ ਆਣ ਕੇ ਆਪਣੇ ਮੂੰਹ ਦੀ ਅੱਗ, ਮੂੰਹ ਦੇ ਬੋਲ ਉਹਦੇ ਤੱਕ ਪਹੁੰਚਾਏ ਤੇ ਅਗਲਾ ਵੀ ਅੱਗ ਬਬੂਲਾ ਹੋ ਗਿਆ। ਗੁੱਸੇ ਦੇ ਬੋਲ ਤੇ ਇਦਾਂ ਦੇ ਨੇ ਜਿਵੇਂ ਬਲਦੀ ਹੋਈ ਤੀਲੀ ਲਾ ਕੇ ਲੱਕੜਾਂ ਦੇ ਉੱਤੇ, ਸੁੱਕਿਆਂ ਕੱਖਾਂ ਦੇ ਉੱਤੇ ਸੁੱਟਣੀ ਹੋਵੇ। ਇੰਨਾ ਭਿਆਨਕ ਅਸਰ ਕਰਦੇ ਨੇ ਕ੍ਰੋਧ ਵਾਲੇ ਬੋਲ, ਗੁੱਸੇ ਵਾਲੇ ਬੋਲ। ਖੈਰ, ਨਿੰਦਾ ਵਾਲੇ ਬੋਲ, ਚੁਗਲੀ ਵਾਲੇ ਬੋਲ, ਗੁੱਸੇ ਵਾਲੇ ਬੋਲ, ਈਰਖਾ ਵਾਲੇ ਬੋਲ ਜੇ ਤੁਹਾਡੇ ਤੇ ਅਸਰ ਕਰਦੇ ਨੇ, ਕੋਈ ਤੁਹਾਡੇ ਨਾਲ ਈਰਖਾ ਕਰਦਾ ਹੈ ਤਾਂ ਤੁਸੀਂ ਅਸਰ ਕਬੂਲ ਲੈਂਦੇ ਹੋ। ਇਹਨਾਂ ਸਾਰਿਆਂ ਨਾਲੋਂ ਜਿਹੜਾ ਡੂੰਘਾ ਅਸਰ ਤੇ ਗਹਿਰਾ ਅਸਰ ਹੁੰਦਾ ਹੈ ਤੇ ਜ਼ਿਆਦਾ ਅਸਰ ਹੁੰਦਾ ਹੈ ਨਾ, ਉਹ ਕਾਮ ਦੇ ਬੋਲਾਂ ਦਾ ਅਸਰ ਹੁੰਦਾ ਹੈ। ਕਿਉਂਕਿ ਐਸ ਸਮੇਂ ਦੇ ਅੰਦਰ ਕਾਮ ਤੇ ਲੋਭ, ਇਹ ਦੋ ਔਗਣ ਆਗੂ ਬਣ ਕੇ ਚੱਲਦੇ ਨਜ਼ਰ ਪੈ ਰਹੇ ਨੇ।
ਦੁਨੀਆ ਦੇ ਅੰਦਰ ਲੋਭ ਸਿਖਰ ਤੇ ਨਜ਼ਰ ਪੈ ਰਿਹਾ ਹੈ, ਦੁਨੀਆ ਦੇ ਅੰਦਰ ਕਾਮ ਸਿਖਰ ਤੇ ਨਜ਼ਰ ਪੈ ਰਿਹਾ ਹੈ। ਬਾਕੀ ਗੁਨਾਹ ਬੜੇ ਨੇ ਪਰ ਪਿੱਛੇ ਨੇ। ਲੋਭ ਆਗੂ ਬਣ ਕੇ ਚੱਲ ਰਿਹਾ ਹੈ ਤੇ ਕਾਮ ਆਗੂ ਬਣ ਕੇ ਚੱਲ ਰਿਹਾ ਹੈ। ਇਹਨਾਂ ਸਾਰਿਆਂ ਨਾਲੋਂ ਵੱਧ ਅਸਰ ਕਾਮ ਵਾਲੇ ਬੋਲਾਂ ਦਾ ਹੋਏਗਾ। ਤੇ ਜਿਹਨੂੰ ਤੁਸੀਂ ਨਾਂ ਦੇ ਦਿੱਤਾ ਵੀ ਇਹ ਬਾਣੀ ਹੈ, ਜ਼ੁਬਾਨ ਕੰਬਦੀ ਹੈ ਕਹਿਣ ਲੱਗਿਆਂ, ਉਹਨਾਂ ਗੱਲਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਜੋੜਨ ਲੱਗਿਆਂ ਵੀ ਹੇ ਪਾਤਸ਼ਾਹ, ਤੇਰੇ ਸਿੱਖਾਂ ਨੂੰ ਇੰਨੀ ਵੀ ਅਕਲ ਨਹੀਂ ਆਈ ਵੀ ਉਹ ਕਿਹੜੇ ਬੋਲਾਂ ਨੂੰ ਚੁੱਕ ਕੇ ਕਿਹੜੀ ਸ਼ਖਸੀਅਤ ਦੇ ਨਾਲ ਜੋੜਨ ਲੱਗੇ ਨੇ, ਕਿੰਨ੍ਹਾਂ ਬੋਲਾਂ ਨੂੰ ਚੁੱਕ ਕੇ ਤੇਰੇ ਨਾਲ ਜੋੜਨ ਲੱਗੇ ਨੇ। ਉਹਨਾਂ ਨੂੰ ਤੇਰੀ ਪਛਾਣ ਨਹੀਂ ਆਈ, ਤੇਰੀ ਸ਼ਖਸੀਅਤ ਉਹਨਾਂ ਨੇ ਇਦਾਂ ਦੀ ਬਣਾ ਕੇ ਧਰਤੀ, ਦੂਜੇ ਲੋਕਾਂ ਦੇ ਸਾਹਮਣੇ ਮਜ਼ਾਕ ਦਾ ਪਾਤਰ ਬਣ ਗਏ। ਤੋ ਖੈਰ, ਕਾਮ ਵਾਲੇ ਬੋਲ ਚੁੱਕ ਕੇ, ਕਾਮ ਦੀਆਂ ਗੱਲਾਂ ਚੁੱਕ ਕੇ, ਚਰਿੱਤਰ ਚੁੱਕ ਕੇ ਤੇ ਉਹ ਚੁੱਕ ਕੇ ਜੋੜ ਕਿਹਦੇ ਨਾਲ ਦਿੱਤੇ? ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ। ਕਮਾਲ ਦੀ ਗੱਲ ਹੈ, ਜਿਨ੍ਹਾਂ ਬੋਲਾਂ ਨੂੰ ਸੁਣ ਕੇ ਸ਼ਾਂਤ ਤੇ ਟਿਕਿਆ ਹੋਇਆ ਬੰਦਾ ਵੀ ਭਟਕ ਜਾਂਦਾ ਹੈ, ਕਲਪ ਜਾਂਦਾ ਹੈ ਔਰ ਉਹਦੇ ਅੰਦਰ ਕਾਮ ਦਾ ਵੇਗ ਤਿੱਖਾ ਹੋ ਕੇ ਚੱਲਦਾ ਹੈ। ਜੇ ਕਿਸੇ ਨੂੰ ਹੋਵੇ ਸ਼ੱਕ ਵੀ ਇਹ ਬੋਲ ਇਦਾਂ ਦਾ ਅਸਰ ਨਹੀਂ ਕਰਦੇ, ਤੇ ਫਿਰ ਤੁਸੀਂ ਇਹ ਗੱਲ ਕਿਉਂ ਕਹਿੰਦੇ ਹੋ ਵੀ ਅਸੀਂ ਇਹ ਜਿਹੜੀ ਇਹਦੀ ਕਥਾ ਹੈ ਜਾਂ ਇਹਦਾ ਪੜ੍ਹਨਾ ਪੜ੍ਹਾਉਣਾ ਹੈ, ਉਹ ਵਿਆਹੇ ਬੰਦਿਆਂ ਨੂੰ ਹੀ ਪੜ੍ਹਾਉਂਦੇ ਆ, ਦੂਜਿਆਂ ਨੂੰ ਨਹੀਂ? ਇਹਦਾ ਮਤਲਬ ਪਤਾ ਤੁਹਾਨੂੰ ਵੀ ਹੈ, ਤੁਹਾਡੇ ਵੱਡਿਆਂ ਵਡੇਰਿਆਂ ਨੂੰ ਵੀ ਸੀ, ਪਰ ਉਹ ਬੋਲ ਤੁਸੀਂ ਖੰਡਨ ਕਰਕੇ ਰਾਜ਼ੀ ਨਹੀਂ। ਕਿਉਂ? ਕਿਉਂਕਿ ਉਹਦੇ ਅੰਦਰ ਜਾਂ ਤੇ ਚਲਾਕੀ ਜਾਂ ਸ਼ਾਤਰਪੁਣਾ ਤੇ ਜਾਂ ਉਹ ਬੋਲ ਤੁਸੀਂ ਆਪਣੇ ਵੱਡਿਆਂ ਵਡੇਰਿਆਂ ਤੋਂ ਸੁਣੇ ਹੋਣਗੇ, ਜਿਨ੍ਹਾਂ ਨੂੰ ਨਾਮ ਦੇ ਦਿੱਤਾ ਬ੍ਰਹਮ ਗਿਆਨੀ। ਤੇ ਹੁਣ ਬ੍ਰਹਮ ਗਿਆਨੀ ਨੂੰ ਸੱਚਾ ਸਾਬਤ ਕਰਨ ਲਈ ਗੁਰੂ ਝੂਠਾ ਹੁੰਦਾ ਹੈ ਤੇ ਲੱਖ ਵਾਰ ਹੋ ਜਾਏ, ਗੁਰੂ ਦੇ ਮੱਥੇ ਤੇ ਦਾਗ ਲੱਗਦਾ ਹੈ ਤੇ ਲੱਖ ਵਾਰ ਲੱਗ ਜਾਏ। ਇੱਕ ਮੈਂ ਗੱਲ ਹੋਰ ਕਰ ਦਿਆਂ, ਆ ਜਿਹੜਾ ਮੈਸੇਜ ਫੋਨ ਦੇ ਉੱਤੇ ਲਿਖ ਕੇ ਕਿਸੇ ਮਿੱਤਰ ਦੋਸਤ ਨੇ ਤੁਹਾਡੇ ਘਰ ਦੇ ਅੰਦਰ ਵਿਦੇਸ਼ ਤੋਂ ਦੇਸ਼ ਦੇ ਅੰਦਰ ਮੈਸੇਜ ਕਰ ਦਿੱਤਾ, WhatsApp ਕਰ ਦਿੱਤਾ ਔਰ ਇਹ ਲਿਖ ਦਿੱਤਾ ਵੀ ਤੁਹਾਡਾ ਪੁੱਤਰ ਇੰਨੀ ਤਰੀਕ ਨੂੰ ਵਾਪਸ ਆ ਰਿਹਾ ਹੈ, ਉਹਦਾ ਫੋਨ ਬੰਦ ਹੋ ਗਿਆ ਸੀ, ਕੱਲ੍ਹ ਮੈਂ ਉਹਨੂੰ ਫਲਾਈਟ ਵਿੱਚ ਬਿਠਾ ਦਿੱਤਾ ਹੈ, ਇੰਨੇ ਵੱਜ ਕੇ ਇੰਨੇ ਸਮੇਂ ਦੇ ਉੱਤੇ ਉਹ ਏਅਰਪੋਰਟ ਤੇ ਪਹੁੰਚ ਜਾਏਗਾ, ਉਹਨੂੰ ਰਿਸੀਵ ਕਰ ਲਿਓ। ਪਰਿਵਾਰ ਦੇ ਮਨ ਦੇ ਅੰਦਰ ਖੁਸ਼ੀ ਦੀ ਲਹਿਰ ਦੌੜ ਪਏਗੀ ਵੀ ਸਾਡਾ ਪੁੱਤ ਇੰਨਿਆਂ ਸਾਲਾਂ ਬਾਅਦ ਕਮਾਈ ਕਰਕੇ ਵਾਪਸ ਆ ਰਿਹਾ ਹੈ। ਉਹ ਬੋਲ ਹੀ ਨੇ, ਚਾਰ ਅੱਖਰ ਮੈਸੇਜ ਲਿਖ ਕੇ ਸੈਂਡ ਕਰ ਦਿੱਤੇ ਕਿਸੇ ਨੇ ਸ਼ਰਾਰਤ ਦੇ ਨਾਲ ਜਾਂ ਪਰਖ ਲਈ ਬਈ ਤੁਹਾਡੇ ਪੁੱਤਰ ਦਾ ਕਾਰ ਦੇ ਅੰਦਰ ਐਕਸੀਡੈਂਟ ਹੋਇਆ ਤੇ ਉਹਦੀ ਮੌਤ ਹੋ ਗਈ। ਤੇ ਹੁਣ ਉਹ ਬੋਲ ਨੇ ਕਿ ਸਾਰੇ ਟੱਬਰ ਦੇ ਅੰਦਰ ਇੱਕਦਮ ਸੋਗ ਦੀ ਲਹਿਰ ਛਾ ਗਈ, ਰੋਣਾ ਧੋਣਾ ਛਾ ਗਿਆ ਬੋਲ ਨੇ।
ਜੇ ਇਹ ਬੋਲ ਅਸਰ ਕਰਦੇ ਨੇ, ਚੁਗਲੀ ਦੇ, ਨਿੰਦਾ ਦੇ, ਈਰਖਾ ਦੇ, ਹੰਕਾਰ ਦੇ ਬੋਲ, ਲੋਭ ਦੇ ਬੋਲ ਅਸਰ ਕਰਦੇ ਨੇ, ਤੇ ਕਾਮ ਤੇ ਸਾਰਿਆਂ ਤੋਂ ਸਿਖਰ ਤੇ ਹੈ, ਕਾਮ ਤੇ ਇਹਨਾਂ ਦਾ ਪਿਓ ਹੈ। ਕਾਮ ਦੇ ਬੋਲ ਤੇ ਬਹੁਤ ਅਸਰ ਕਰਦੇ ਨੇ। ਚਲੋ ਮੈਂ ਇੱਕ ਗੱਲ ਕਹਿਣਾ ਵੀ ਉਹ ਜਿਹੜੇ ਬੋਲ ਨੇ, ਜੇ ਤੁਹਾਨੂੰ ਚੰਗੇ ਲੱਗਦੇ ਨੇ ਤੇ ਮੇਰੀ ਇੱਕ ਗੱਲ ਮੰਨ ਲਓ, ਆਪਣੀਆਂ ਧੀਆਂ ਭੈਣਾਂ ਪਰਿਵਾਰ ਨੂੰ ਇਕੱਠੇ ਬਹਾਓ ਤੇ ਬਹਾ ਕੇ ਉਹ ਬੋਲ ਉੱਥੇ ਬੋਲਣਾ ਸ਼ੁਰੂ ਕਰ ਦਿਓ। ਜੇ ਕੋਈ ਧੀ ਭੈਣ ਸਿਆਣੀ ਹੋਈ ਤੇ ਵੇਖਿਓ ਤੁਹਾਡਾ ਸਿਰ ਕਿਵੇਂ ਭੰਨਦੀ ਹੈ, ਤੁਹਾਨੂੰ ਇਹ ਗੱਲ ਕਹਿੰਦੀ ਕਿਵੇਂ ਹੈ ਕਿ ਬੋਲ ਕੀ ਰਿਹਾ ਹੈ, ਹੋਸ਼ ਦੇ ਨਾਲ ਬੋਲ। ਤੋ ਜਿਹੜੇ ਹੋਛੇ ਬੋਲ, ਘਟੀਆ ਬੋਲ, ਮਿਆਰ ਤੋਂ ਡਿੱਗੇ ਬੋਲ, ਕਾਮੁਕ ਬੋਲ, ਉਹ ਕਦੇ ਵਾਸਤੇ ਵੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਹੀਂ ਹੋ ਸਕਦੇ। ਸਾਡੇ ਲਈ ਗੁਰੂਆਂ ਦੇ ਬੋਲ ਉਹ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕੈਦ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬੰਦ ਨੇ। ਯਾਰ, ਉਹ ਗੁਰੂ ਗ੍ਰੰਥ ਸਾਹਿਬ ਤੋਂ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ? ਜ਼ਰੂਰੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਚੁੱਕ ਕੇ ਕੋਈ ਦੂਜਾ ਸ਼ਰੀਕ ਬਿਠਾਉਣ ਦਾ ਕੋਝਾ ਯਤਨ ਕਰਨਾ?